Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਜਲੰਧਰ ਦੇ ਮਿਲਾਪ ਚੌਂਕ ਦੇ ਵਿੱਚ ਇੱਕ ਦੁਕਾਨ ਹੈ, ਇਸ ਦੇ ਉੱਤੇ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਜਾਂਦਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਹ ਦੁਕਾਨ। ਇਸ ਦੁਕਾਨ ਦਾ ਨਾਮ ਹੈ ਦੁੱਗਲ ਚਾਂਪ ਤੇ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਤੋੜਫੋੜ ਕੀਤੀ ਗਈ, ਸ਼ੀਸ਼ੇ ਤੋੜੇ ਗਏ ਤੇ ਕੀ ਹੋਇਆ ਅੰਦਰ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਅੰਦਰ ਸਭ ਤੋਂ ਪਹਿਲਾਂ ਜਿਹੜੇ ਦੁਕਾਨਦਾਰ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿ ਕੀ ਹੋਇਆ ਸੀ ਐਗਜ਼ੈਕਟਲੀ। ਦੁੱਗਲ ਸਾਹਿਬ, ਕੀ ਹੋਇਆ ਸੀ ਕੱਲ?
ਭਾਜੀ, ਇੱਦਾਂ ਵਾ ਕਿ ਪਰਸੋਂ ਰਾਤੀ ਮੇਰੇ ਕੋਲ ਚਾਰ ਕਸਟਮਰ ਆਏ ਆ। ਮੈਂ ਬਾਹਰ ਬੈਠਾ ਹੋਇਆ ਸੀਗਾ, ਮੇਰੇ ਫਰੈਂਡ ਆਏ ਸੀ ਫੈਮਿਲੀ ਲੈ ਕੇ, ਉਹਨਾਂ ਮੈਰਿਜ ਹੋਈ। ਮੈਂ ਉਹਨਾਂ ਨੂੰ ਪੁੱਛਣ ਆਇਆ, ਭਾਜੀ ਕੋਈ ਸੇਵਾ ਸੋ ਕੋਈ ਕਮੀ ਪੇਸ਼ੀ ਹੈਗੀ ਦੱਸ ਦਿਓ ਮੈਨੂੰ ਕੰਮ ਦੇ। ਉਹ ਇੱਥੇ ਬੈਠੇ ਹੋਏ ਸੀ, ਮੈਨੂੰ ਕਹਿੰਦੇ ਭਾਜੀ ਆਰਡਰ ਲੇਟ ਹੋ ਗਿਆ। ਮੈਂ ਕਿਹਾ ਬਰੋਦਰ, ਟਾਈਮ ਲੱਗਦਾ ਇਹ ਚੀਜ਼ ਨੂੰ, ਟਾਈਮ ਲੱਗਦਾ, ਕੋਈ ਤੱਤੇ ਹੋਣ ਵਾਲੀ ਗੱਲ ਨਹੀਂ। ਤਾਂ ਇਹਨਾਂ ਕਿਹਾ ਮੈਂ ਮੁੰਡੇ ਇਹਨਾਂ ਤੱਤੀ ਤਲਖੀ ਖਾਧੀ। ਮੈਂ ਕਿਹਾ ਆਰਡਰ ਚੱਕ ਲੈ ਯਾਰ, ਕੋਈ ਮੈਂ ਤੇਰੇ 150 200 ਬੈਠਾ, ਮੈਂ ਖੱਤਰੀ ਮਾਜਨਾ ਮੁੰਡਾ ਮੈਂ, ਤੂੰ ਮੈਨੂੰ ਭਈਆ ਨਾ ਸਮਝਣਾ, ਮੈਂ ਤੂੰ ਮੈਨੂੰ ਤੂੰ ਪਿਆਰ ਨਾਲ ਗੱਲ ਕਰ। ਮੈਂ ਕਿਹਾ ਇਹਨਾਂ ਨੇ ਤਲਖੀ ਖਾਧੀ, ਇਹਨਾਂ ਗਾਲਾਂ ਗਾਲਾਂ ਕੱਢੀਆਂ, ਤਾਂ ਇਹਨਾਂ ਫਿਰ ਮੈਂ ਵੀ ਸ਼ੁਰੂ ਭਾਜੀ ਹੋ ਗਿਆ। ਤਾਂ ਮੈਂ ਕਿਹਾ ਮੈਨੂੰ ਤੂੰ ਭਈਆ ਨਾ ਸਮਝਣਾ ਤੂੰ। ਇੰਨੇ 'ਚ ਹੀ ਇਹ ਭਾਜੀ ਕਹਿੰਦਾ ਤੈਨੂੰ ਕੱਲ੍ਹ ਦੇਖ ਲਾਂਗੇ। ਤਾਂ ਮੈਂ ਆਇਆ ਤਾਂ ਮੈਂ ਆਪਣੇ ਛੋਟੇ ਭਾਈ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ ਯਾਰ ਇੱਦਾਂ ਦਾ ਗੱਲਬਾਤ ਹੋਈ ਆ। ਭਾਈ ਕਹਿੰਦਾ ਮੈਂ ਬੈਠਾ। ਜਿੱਦਾਂ ਸਾਹਮਣੇ ਆਏ 15-20 ਮੁੰਡੇ ਆ, ਮੈਂ ਵੱਡੇ ਭਾਈ ਸਾਹਿਬ ਨੂੰ ਫੋਨ ਕਰਤਾ, ਵੱਡੇ ਭਾਈ ਸਾਹਿਬ ਫਟਾਫਟ ਆ ਗਏ। ਇੱਦਾਂ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ, ਸਾਰੇ ਆ ਗਏ ਭਾਜੀ। ਤਾਂ ਇਹਨੇ ਆਂਦੇ ਹੀ ਭਾਈ ਨਾ ਅੱਗਾ ਨਾ ਪਿੱਛਾ ਦੇਖਿਆ, ਕਿਰਪਾਨਾਂ ਮਾਰੀ ਆ ਭਾਈ, ਸੋਨੇ ਦੀ ਚੈਨ ਪਾਈ ਸੀ ਮੇਰੀ, ਉਹ ਲਾ ਕੇ ਲੱਗੇ ਭਾਈ।
ਕੌਣ ਸੀ ਉਹ ਵਿਅਕਤੀ?
ਭਾਜੀ, ਮੈਂ ਜਾਣਦਾ ਨਹੀਂ ਉਹਨਾਂ ਨੂੰ, ਮੇਰੇ ਕੋਲ ਪਹਿਲੀ ਵਾਰੀ ਆਏ ਆ, ਠੀਕ ਹੈ ਨਾ। ਇੱਕ ਮੁੰਡਾ ਮੇਰੇ ਕੋਲ ਰੈਗੂਲਰ ਕਸਟਮਰ ਆਉਂਦਾ, ਉਹਦਾ ਮੈਂ ਦੇ ਦਿੱਤਾ ਹੋਇਆ ਪੁਲਿਸ ਨੂੰ ਨੰਬਰ, ਉਹ ਲੈ ਕੇ ਆਇਆ ਸੀ ਉਹਨਾਂ ਨੂੰ, ਠੀਕ ਹੈ। ਉਹਨੇ ਹੀ ਮੇਰੇ ਨਾਲ ਪਰਸੋਂ ਤੱਕ ਧੱਕੇਸ਼ਾਹੀ ਕੀਤੀ, ਬਦਤਮੀਜ਼ੀ ਕੀਤੀ ਮੇਰੇ ਨਾਲ ਉਹਨੇ। ਮੈਂ ਕੋਈ ਪੁਲਿਸ ਕੰਪਲੇਂਟ ਦਾ, ਪੁਲਿਸ ਨੂੰ ਮੈਂ ਫੋਨ ਕੀਤਾ, ਕੋਈ ਪੁਲਿਸ ਵਾਲਾ ਨਹੀਂ ਇੱਥੇ ਆਇਆ, ਠੀਕ ਹੈ, ਕੋਈ ਪੁੱਛਣ ਨਹੀਂ ਆਇਆ। ਜਾ ਕੇ 3 ਨੰਬਰ ਥਾਣੇ ਜਾ ਕੇ ਕੀਤਾ, ਉਲਟਾ ਖਾਣ ਨੂੰ ਪਏ ਭਾਈ ਸਾਨੂੰ ਕਿ ਜਿੱਦਾਂ ਅਸੀਂ ਚੋਰ ਆ, ਆਪਾਂ ਇੱਕ ਨੰਬਰ ਕੰਮ ਤੇ ਚਿੱਟਾ ਨਹੀਂ ਵੇਚਦੇ ਇੱਥੇ ਬੈਠੇ। SHO ਆਇਆ 3 ਨੰਬਰ ਥਾਪਰ ਸਾਹਿਬ, ਸ਼ਰਾਬ ਪੀਤੀ ਤੁੰਨਿਆ ਪਿਆ ਭਾਜੀ। ACP north ਜੀ ਨੇ ਉਹਨਾਂ ਨੂੰ ਬਾਹਰ ਭੇਜਿਆ।
ਅੱਛਾ, ਤੁਹਾਡੀ ਦੁਕਾਨ ਤੇ ਕੋਈ ਸੀਸੀਟੀਵੀ ਲੱਗੀ?
ਸੀਸੀ ਕੈਮਰੇ ਲੱਗੇ ਆ ਸਭ ਭਾਜੀ, ਉਹਨਾਂ ਕੋਲ ਹੈਗਾ ਵਾ ਸਭ ਕੁਝ।
ਉਹਦੇ 'ਚ ਜਿਹੜੇ ਵਿਅਕਤੀ ਸੀ, ਕੀ ਉਹਨਾਂ ਕੋਈ ਹਥਿਆਰ ਸੀ ਉਹਨਾਂ ਕੋਲ?
ਭਾਜੀ, ਹਥਿਆਰ ਸੀ, ਕਿਰਪਾਨਾਂ, ਨੰਗੀਆਂ ਕਿਰਪਾਨਾਂ ਲੈ ਗਿਆ ਭਾਜੀ। ਸੀਸੀ ਕੈਮਰੇ ਰਿਕਾਰਡਿੰਗ ਚੱਲਦੀ ਪਈ ਹੈ ਭਾਜੀ, ਪੂਰੀ ਉਹਦੇ ਫੇਸਬੁੱਕ ਤੇ ਚੱਲਦੀ ਪਈ ਹੈ ਭਾਈ, ਦੇਖ ਲਓ ਜਰਾ।
ਹਾਂਜੀ, ਤੁਹਾਡੇ ਹੋਰ ਵੀ ਕਿਸੇ ਦੇ ਸੱਟ ਲੱਗੀ?
ਮੇਰੇ ਛੋਟੇ ਭਾਈ ਸਾਹਿਬ ਦੇ ਪਿੱਛੇ ਲੱਗੀ ਸੱਟ ਉਹਨਾਂ ਦੇ।
ਇਹਨਾਂ ਦੇ ਵੀ ਸੱਟ ਲੱਗੀ, ਤੁਹਾਡੇ ਸਿਰ ਤੇ ਲੱਗੀ। ਤੁਹਾਡੇ ਸਿਰ ਤੇ ਕੀ ਮਾਰਿਆ?
ਕਿਰਪਾਨ ਮਾਰੀ ਜੀ।
ਤੇ ਤੁਹਾਡੇ ਹੁਣ ਇੱਥੇ ਕੀ ਹੋਇਆ?
ਇੱਥੇ ਹੀ ਕਿਰਪਾਨ ਆ, ਪਿੱਛੇ ਬੈਕ ਤੇ ਅੱਜ ਇੱਕ ਸਟੈਂਡ ਵਾਲਾ ਸਾਡਾ ਹੈਗਾ, ਆਹ ਦੇਖਾ ਦੰਦ ਟੁੱਟ ਗਿਆ। ਤੇ ਬੈਕ ਉਹ ਬਾਹਰ ਟੇਬਲ ਹੈਗਾ ਸਾਡਾ ਓਪਨ, ਤੇ ਮੈਂ ਅੰਦਰੋਂ ਜੋ ਦੌੜਦਾ ਆਇਆ ਵਾਂ ਤੇ ਮੇਰੇ ਨੇ ਬੈਕ ਤੇ ਨਾਲ ਹੀ ਟੇਬਲ ਛੱਡਵਾ ਮਾਰਿਆ ਤੇ ਮੈਂ ਇੱਥੇ ਆ ਕੇ ਬਹਿ ਗਿਆ। ਤੇ ਇੱਥੇ ਆ ਕੇ ਬੈਠੇ ਜੀ, ਇਹਨਾਂ ਨੇ ਜੀ ਮੇਰੇ ਤੇ ਜਿੱਥੇ ਜੋ ਜਿੱਥੇ ਵੜਦੇ ਵੜਨ ਦਿਓ। ਮੇਰੇ ਵੱਲੋਂ ਉੱਧਰੋਂ ਫੇਰ ਜਾਂਦੇ ਜਾਂਦੇ ਫੇਰ ਵੱਡੇ ਭਾਈ ਸਾਹਿਬ ਨੇ ਵੀ ਕੁੱਟਿਆ, ਤਿੰਨਾਂ ਭਰਾਵਾਂ ਨੂੰ ਸਾਨੂੰ ਕੁੱਟਿਆ ਜੀ।
ਇਸ ਦੁਕਾਨ ਦੇ ਉੱਤੇ ਜਦੋਂ ਕੁੱਟਮਾਰ ਹੋਈ, ਉਸ ਤੋਂ ਬਾਅਦ ਅੱਜ ਸਵੇਰੇ ਭਾਰਤੀ ਜਨਤਾ ਪਾਰਟੀ ਦੇ ਕੁਝ ਸੀਨੀਅਰ ਨੇਤਾ ਇੱਥੇ ਆਏ ਆ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਤੁਸੀਂ ਇੱਥੇ ਕਿਉਂ ਆਏ ਹੋ? ਕੀ ਕਾਰਨ ਲੱਗ ਰਿਹਾ ਕਿ ਤੁਹਾਨੂੰ ਇੱਥੇ ਆਉਣਾ ਪੈ ਗਿਆ?
ਅੱਜ ਜਿਹੜਾ ਮੈਂ ਸਵੇਰੇ ਉੱਠ ਕੇ ਜਦੋਂ ਰਾਤ ਦੀ ਘਟਨਾ ਦੇਖੀ ਹੈ, ਔਰ ਲੱਤਾਂ ਕੰਬ ਰਹੀਆਂ ਸੀ ਕੀ ਇਹ Punjab ਦੇ ਕੀ ਹਾਲਾਤ ਬਣਾਤੇ ਨੇ ਕਿ ਜੰਗਲ ਰਾਜ Punjab 'ਚ ਬਣ ਗਿਆ ਹੈ। ਔਰ ਅੱਜ ਮਾਵਾਂ ਦੇ ਪੁੱਤ ਵੱਢੇ ਜਾ ਰਹੇ ਆ, ਟੁੱਕੇ ਜਾ ਰਹੇ ਆ, ਨਾਲ ਹੀ ਥਾਣਾ ਪੈਂਦਾ ਹੈ। ਕਿਉਂ ਨਹੀਂ ਪੁਲਿਸ ਆਈ? ਪੁਲਿਸ ਜਵਾਬ ਦੇਵੇ, ਇਹ Punjab ਦੇ ਲੋਕਾਂ ਨੂੰ ਜਵਾਬ ਦੇਣ।
ਤੇ ਉਹ ਵਿਅਕਤੀ ਕੌਣ ਸੀ, ਕੋਈ ਪਤਾ ਲੱਗ ਪਾਇਆ?
ਔਰ ਜਿਹੜੇ ਵੀ ਵਿਅਕਤੀ ਹੈ, Punjab ਪੁਲਿਸ ਨੂੰ ਚਾਹੀਦਾ ਉਹਨਾਂ ਤੇ ਐਕਸ਼ਨ ਕੀਤਾ ਜਾਵੇ, ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਹੋਵੇ। ਔਰ ਅੱਜ ਸਾਰਾ ਬਾਜ਼ਾਰ ਇਕੱਠਾ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਿਹਾ ਸੀ। ਮੈਂ ਤਾਂ ਚਾਹਾਂਗਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਜੀ ਵੀ ਆਏ ਨੇ, ਇਹ ਜਲੰਧਰ ਬੰਦ ਦੀ ਕਾਲ ਦੇਣੀ ਚਾਹੀਦੀ। ਰੋਜ਼-ਰੋਜ਼ ਘਟਨਾਵਾਂ, ਕੋਈ ਜ਼ਿਲ੍ਹਾ ਐਸਾ ਹੈ ਹੀ ਨਹੀਂ ਹੈ ਕੋਈ ਕਾਨੂੰਨ ਵਿਵਸਥਾ ਹੋਵੇ। ਜਿਹੜੀ ਪੁਲਿਸ ਹੈ Punjab ਦੀ, ਇਹ Punjab ਦੇ ਮੁੱਖ ਮੰਤਰੀ ਕਹਿੰਦੇ ਸੀ ਚੁਣਾਵਾਂ ਤੋਂ ਪਹਿਲਾਂ ਕਿ ਇੰਨੇ ਇੰਨੇ ਹਜ਼ਾਰਾਂ ਦੀ ਫੋਰਸ ਲੈ ਕੇ ਮੁੱਖ ਮੰਤਰੀ ਘੁੰਮਦੇ ਆ। ਸਾਰੀ ਫੋਰਸ ਤਾਂ ਰਾਘਵ ਚੱਢੇ ਵਾਸਤੇ ਲੱਗੀ ਹੋਈ ਹੈ, ਭਗਵੰਤ ਮਾਨ ਵਾਸਤੇ ਲੱਗੀ ਹੋਈ ਹੈ, ਔਰ ਥਾਣੇ ਤਾਂ ਪੁਲਿਸ ਹੀ ਹੈ ਨਹੀਂ ਗੀ। ਪੁਲਿਸ ਤਾਂ ਸਿਰਫ ਹਿਫਾਜ਼ਤ ਕਰ ਰਹੀ ਹੈ ਭਗਵੰਤ ਮਾਨ ਦੇ ਪਰਿਵਾਰ ਦੀ, ਕੇਜਰੀਵਾਲ ਦੀ ਹਿਫਾਜ਼ਤ ਕਰ ਰਹੀ। Punjab ਦੇ ਲੋਕਾਂ ਦੀ ਰਾਖੀ ਕੌਣ ਕਰੇਗਾ? ਥਾਣਿਆਂ 'ਚ ਕੋਈ ਪੁਲਿਸ ਨਹੀਂ ਹੈ। ਇਹਦੇ ਵਾਸਤੇ ਪੁਲਿਸ ਕਮਿਸ਼ਨਰ ਸਾਹਿਬ, ਡੀਜੀਪੀ ਸਾਹਿਬ, Punjab ਦੇ ਲੋਕਾਂ ਨੂੰ ਜਵਾਬ ਦਿਓ। Punjab ਦੇ ਲੋਕਾਂ ਦੀ ਰਾਖੀ ਕੌਣ ਕਰੂ? ਸ਼ਹਿਰ 'ਚ ਸ਼ਰੇਆਮ, ਪਿੰਡਾਂ ਦੀ ਘਟਨਾ ਨਹੀਂ ਹੈ, ਸ਼ਰੇਆਮ ਸ਼ਹਿਰ ਦੇ ਵਿੱਚ ਘਟਨਾ ਹੋ ਰਹੀ ਹੈ। ਇਹ ਫੋਨ ਕਰ ਰਹੇ ਹੈ, ਉੱਥੇ ਪੁਲਿਸ ਨਹੀਂ ਆ ਰਹੀ। ਹਜੇ ਤੱਕ ਕੀ ਕਾਰਵਾਈ ਕੀਤੀ? ਕਿੱਥੇ ਆ ਲੋਕ?
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਅਗਰ ਸਾਡਾ ਸਰਦਾਰ ਭਰਾ ਨਾ ਹੁੰਦਾ ਤੇ ਸ਼ਾਇਦ ਉਹ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਮਾਰ ਕੇ ਜਾਣਾ ਹੀ ਜਾਣਾ।
ਨਹੀਂ, ਸਰਦਾਰ ਭਰਾ ਨੇ ਵਿੱਚ ਕੀ ਕੀਤਾ?
ਉਹਨੇ ਹੱਥ ਜੋੜੇ ਜੀ, ਗੋਡੇ ਹੱਥ ਲਾਏ ਕਿ ਛੱਡੋ ਵਾਹਿਗੁਰੂ, ਛੱਡੋ, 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 ਤੇ ਫੇਰ ਕਿਤੇ ਜਾ ਕੇ ਤਰਸ ਖਾਧਾ। ਅਗਰ ਅੱਜ ਉਹਦੀ ਐ ਭੂਮਿਕਾ ਨਿਭਾਈ ਜਾਵੇ ਉਸ ਉਹ ਸਰਦਾਰ ਦੀ ਹੈਗੀ ਬਾਵੇ ਦੀ, ਸਾਨੂੰ ਜੂਸ ਵਾਈਟ ਹੈ, ਉਹਨੇ ਹੱਥ ਪੈਰ ਜੋੜੇ ਆ ਸਾਡੇ ਕਰਕੇ ਤੇ ਫੇਰ ਉੱਥੇ ਜਾ ਕੇ ਛੱਡਿਆ। ਪਰ ਉਹਨਾਂ ਜੋ ਅਗਰ ਨਾ ਉਹ ਅੰਦਰ ਆਂਦੇ ਤੇ ਉਹਨਾਂ ਨੇ ਪ੍ਰਣ ਕੀਤਾ ਸੀ ਮਾਰ ਕੇ ਹੀ ਜਾਣਾ ਸੀਗਾ।
ਜੀ ਸੁਸ਼ੀਲ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਇੱਧਰ ਆ ਜਾਓ।
ਜਿਹੜੇ Punjab ਦੇ ਵਿੱਚ ਅੱਜ ਜਿਹੜੇ ਹਾਲਾਤ ਬਣੇ ਹੈ, ਮੈਨੂੰ ਲੱਗਦਾ ਕਿ ਜਿਹੜਾ ਵਾਅਦਾ Punjab ਸਰਕਾਰ ਨੇ ਕੀਤਾ ਸੀ ਕਿ ਬਦਲਾਵ ਆਏਗਾ, ਰੰਗਲਾ Punjab ਬਣੇਗਾ, ਮੈਨੂੰ ਲੱਗਦਾ ਕਿ Punjab ਹਨੇਰੇ ਦੇ ਵਿੱਚ ਚਲਾ ਗਿਆ ਔਰ ਰੋਜ਼ ਕੋਈ ਨਾ ਕੋਈ ਘਟਨਾ ਵਾਪਰਦੀ ਹੈ। ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਇੱਥੇ ਕਾਲੀਏ ਦੇ ਘਰ ਦੇ ਉੱਥੇ ਵੀ ਗ੍ਰਨੇਡ ਦਾ ਹਮਲਾ ਹੋਇਆ, ਬਿਲਕੁਲ ਥਾਣੇ ਦੇ ਲਾਗੇ, ਔਰ ਉਸ ਤੋਂ ਬਾਅਦ ਪਿਛਲੇ ਰਾਤੀ ਇੱਥੇ ਜਦੋਂ ਹਮਲਾ ਹੋਇਆ, ਉਹ ਵੀ ਬਿਲਕੁਲ ਥਾਣੇ ਦੇ ਲਾਗੇ, ਔਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਨ ਤੋਂ ਬਾਵਜੂਦ ਵੀ ਉੱਥੇ ਨਹੀਂ ਆਏ। ਤੇ ਕਿਵੇਂ ਲੋਕ ਵਪਾਰ ਕਰਨਗੇ? ਕਿਵੇਂ Punjab ਜਲੰਧਰ ਅੱਗੇ ਵਧੇਗਾ? ਇੱਕ ਸਿਵਲ ਸੁਸਾਇਟੀ ਦੀ ਗੱਲ ਕਰਦੇ ਆ, ਇੱਕ ਅੱਛੇ ਸਮਾਜ ਦੀ ਗੱਲ ਕਰਦੇ ਆ, ਸਮਾਜ ਤਾਂ ਇਹ ਪਨਪਨ ਹੀ ਨਹੀਂ ਦੇ ਰਹੇ। ਸੋ ਇਹ ਮੈਨੂੰ ਲੱਗਦਾ ਕਿ ਇਹ ਜਿਹੜਾ ਘਟਨਾ ਹੋਈ ਹੈ ਤੇ ਪ੍ਰਸ਼ਾਸਨ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਉਹ ਬੰਦੇ ਕੌਣ ਸੀ, ਇਹਨਾਂ ਨੂੰ ਨਹੀਂ ਪਤਾ, ਮਗਰ ਅਗਰ ਪੁਲਿਸ ਚਾਹਵੇ ਕਿ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਅੰਦਰ ਦੇਣਾ ਤੇ ਕੋਈ ਬੜਾ ਕੰਮ ਨਹੀਂ ਹੈ। ਅੱਜ ਟੈਕਨੋਲੋਜੀ ਬਹੁਤ ਅੱਗੇ ਵੱਧ ਚੁੱਕੀ ਹੈ। ਸੋ ਮੇਰਾ ਨਿਵੇਦਨ ਹੈ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਪ੍ਰਸ਼ਾਸਨ ਨੂੰ ਕਿ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਦਿਓ ਔਰ ਉਹਨਾਂ ਦੀ ਗ੍ਰਿਫਤਾਰੀ ਕਰੋ, ਨਹੀਂ ਤਾਂ ਵਪਾਰੀ ਸਮਾਜ ਦੇ ਵਿੱਚ ਭਾਰੀ ਰੋਸ਼ ਹੈਗਾ ਆ ਤੇ ਉਹ ਕਿਤੇ ਰੋਸ਼ ਦੂਜੇ ਪਾਸੇ ਨਾ ਜਾਵੇ, ਉਸ ਤੋਂ ਪਹਿਲੇ ਪਹਿਲੇ ਇਹਦੇ ਉੱਤੇ ਕੋਈ ਨਾ ਕੋਈ ਕੜੀ ਕਾਰਵਾਈ ਇਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ।
ਰਿੰਕੂ ਜੀ, ਜੋ ਇਹ ਘਟਨਾ ਵਾਪਰੀ ਹੈ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਹੋਈ ਹੈ, ਸੀਸੀਟੀਵੀ ਇਹਨਾਂ ਕੋਲ ਹੈ, ਕਹਿ ਰਹੇ ਨੇ ਕਿ ਇੱਕ ਸਰਦਾਰ ਜੀ ਸੀ ਵਿੱਚ ਉਹ ਨਾ ਹੁੰਦੇ ਤੇ ਸ਼ਾਇਦ ਅੱਜ ਜ਼ਿਆਦਾ ਨੁਕਸਾਨ ਆ। ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਹੈ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਸ਼ਹਿਰ ਦੇ ਵਿੱਚ ਜੋ ਹਾਲ ਇਸ ਵੇਲੇ ਦੀ ਮੌਜੂਦਾ ਸਰਕਾਰ ਦੇ ਸਮੇਂ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਕੰਟਰੋਲ ਹੈ, ਜਿਹੜੇ ਮਾੜੇ ਅਨਸਰ ਉਹਨਾਂ ਤੋਂ ਖਤਮ ਹੋਇਆ, ਕਿਸ ਤਰੀਕੇ ਦੇ ਨਾਲ ਅੱਜ ਗੁੰਡੇ ਆ ਜਿਹੜੇ ਫਿਰੌਤੀਆਂ ਮੰਗ ਰਹੇ ਆ ਔਰ ਇਦਾਂ ਦੇ ਜਿਹੜੇ ਹਾਲਾਤ ਬਣੇ ਆ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਬੜੀ ਗੰਭੀਰ ਬਣੀ ਹੋਈ ਹੈ। ਦੇਖੋ, ਜਿਹੜੀ ਤਾਂ ਉਹ ਗੱਲ ਉਹ ਕਰਕੇ ਗਏ ਆ, ਮੈਂ ਤਾਂ ਸਮਝਦਾ ਕਿ ਜਿਹੜਾ ਨਿਹੰਗ ਸਿੰਘ ਬਾਣਾ ਹੈ, ਇਹ ਗੁਰੂ ਸਾਹਿਬਾਨਾਂ ਨੇ ਜਿਹੜੇ ਮਜ਼ਲੂਮ ਜਿਹੜੇ ਉਹਨਾਂ ਦੀ ਰੱਖਿਆ ਦੇ ਲਈ ਇਹ ਜਿਹੜਾ ਸਾਰਾ ਬਾਣਾ ਉਹਨਾਂ ਨੇ ਉਹਨਾਂ ਨੂੰ ਪਹਿਨਾਇਆ ਸੀਗਾ। ਔਰ ਅਕਸਰ ਜਿੱਥੇ ਵੀ ਨਿਹੰਗ ਸਿੰਘ, ਜਿਹੜੇ ਸਹੀ ਨਿਹੰਗ ਸਿੰਘ ਆ, ਜਿਹੜੇ ਵਾਕਈ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜੇ ਆ, ਉਹਨਾਂ ਦਾ ਸਤਿਕਾਰ ਕਰਦੇ ਆ, ਉਹ ਤਾਂ ਕਦੀ ਵੀ ਇਦਾਂ ਦੀ ਹਰਕਤ ਨਹੀਂ ਕਰਦੇ, ਕਿਸੇ ਮਜ਼ਲੂਮ ਦੇ ਉੱਤੇ ਹਮਲਾ ਕਰਨਾ ਜਾਂ ਕਿਸੇ ਨੂੰ ਮਾਰ-ਕੁੱਟ ਕਰਨਾ। ਹਮੇਸ਼ਾ ਜਿਹੜੀ ਨਿਹੰਗ ਕੌਮ ਹੈ, ਇਹਨਾਂ ਨੇ ਅੱਤਿਆਚਾਰੀ ਦੇ ਖਿਲਾਫ ਜਿਹੜੇ ਹੈ ਹਥਿਆਰ ਉਠਾਏ ਹੈ ਔਰ ਇਨਸਾਫ ਵੀ ਦਵਾਇਆ। ਪਰ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਦੀ ਜਾਂਚ ਹੋਣੀ ਔਰ ਇਹਦੇ ਉੱਤੇ ਸਖਤ ਕਾਰਵਾਈ ਹੋਣੀ ਇਹ ਬੜੀ ਜ਼ਰੂਰੀ ਹੈ, ਕਿਉਂਕਿ ਇਸ ਘਟਨਾ ਤੋਂ ਬਾਅਦ ਅੱਜ ਆਮ ਸ਼ਹਿਰੀ ਦੇ ਮਨ ਦੇ ਵਿੱਚ ਬੜਾ ਡਰ ਹੈ। ਔਰ ਇਸੇ ਕਰਕੇ ਅਸੀਂ ਦੁੱਗਲ ਬ੍ਰਦਰਜ਼ ਹੈ, ਇਹਨਾਂ ਨੂੰ ਸਾਰੇ ਅਸੀਂ ਮਿਲਣ ਦੇ ਲਈ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਆਏ ਹਾਂ ਕਿ ਤੁਸੀਂ ਘਬਰਾਓ ਨਾ, ਸ਼ਹਿਰ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਗਰ ਕੋਈ ਇਹਦੇ ਲਈ ਇਨਸਾਫ ਦੀ ਲੜਾਈ ਲੜਨੀ ਪਈ ਤਾਂ ਅਸੀਂ ਸਾਰੇ ਡਟ ਕੇ ਲੜਾਂਗੇ ਔਰ ਪੁਲਿਸ ਨਾਲ ਵੀ, ਹਾਇਰ ਅਥਾਰਟੀ ਨਾਲ ਵੀ ਗੱਲ ਕਰਾਂਗੇ ਕਿ ਜਿਹੜੀ ਗੁੰਡਾਗਰਦੀ ਇੱਥੇ ਹੋਈ ਹੈ, ਉਹਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ।
ਜੀ ਭੰਡਾਰੀ ਸਾਹਿਬ, ਇੱਕ ਗੱਲ ਹੈ, ਜਿਵੇਂ ਭਾਜੀ ਨੇ ਦੱਸਿਆ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਸੀ ਉਹ ਵਿਅਕਤੀ, ਤੇ ਕਿਹਾ ਜਾਂਦਾ ਕਿ ਨਿਹੰਗ ਸਿੰਘ ਕਦੀ ਵੀ ਨਿਹੱਥੇ ਦੇ ਉੱਤੇ ਵਾਰ ਨਹੀਂ ਕਰਦੇ, ਕਹਿੰਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਹਥਿਆਰ ਵੀ ਸੀ।
ਦੇਖੋ ਜੀ, ਮੈਂ ਸਵੇਰੇ ਵੀਡੀਓ ਦੇਖੀ ਹੈ, ਮੈਂ ਲੁਧਿਆਣੇ ਸੀਗਾ ਤੇ ਮੈਂ ਤੁਰੰਤ ਇਹਨਾਂ ਨੂੰ ਫੋਨ ਕੀਤਾ। ਉਸ ਤੋਂ ਬਾਅਦ ਸੀਪੀ ਮੈਡਮ ਨੂੰ ਫੋਨ ਕੀਤਾ। ਮੈਂ ਕਿਹਾ ਜੀ, ਅੱਜ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਆ, ਸਾਡਾ ਵਪਾਰੀ ਤਬਕਾ ਬਹੁਤ ਦਹਿਸ਼ਤ ਦੇ ਵਿੱਚ ਹੈਗਾ ਵਾ ਤੇ ਇਸ ਕਰਕੇ ਜਿਹੜੀ ਉੱਚ ਕੋਟੀ ਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਉਹਨਾਂ ਨੇ ਮੈਨੂੰ ਆਸ਼ਵਾਸਨ ਦਵਾਇਆ ਵਾ ਕਿ ਅਸੀਂ ਸਾਰੇ ਬੰਦੇ ਫੜ ਕੇ ਉਹਨਾਂ ਦੀ ਜਿਹੜੀ ਬਣਦੀ ਧਾਰਾ ਅਸੀਂ ਲਾਵਾਂਗੇ।
ਜੇ ਕਾਰਵਾਈ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ?
ਔਰ ਭਾਰਤੀ ਜਨਤਾ ਪਾਰਟੀ ਹਰੇਕ ਵਪਾਰੀ ਦੇ ਨਾਲ ਖੜੀ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਹਿੰਦੂ, ਚਾਹੇ ਕਿਸੇ ਵੀ ਵਰਗ ਦਾ ਹੈਗਾ ਵਾ, ਕੋਈ ਪਾਰਟੀਸ਼ਨ ਨਹੀਂ ਉਹਦੇ ਵਿੱਚ। ਲੇਕਿਨ ਜਿਸ ਤਰੀਕੇ ਨਾਲ ਇਹਨਾਂ ਨਾਲ ਹੋਇਆ ਵਾ, ਉਹ ਅਸੀਂ ਉਹਦੀ ਕੜੇ ਸ਼ਬਦਾਂ ਨਿੰਦਾ ਕਰਦੇ ਹਾਂ। ਬਾਣਾ ਤਾਂ ਬੜਾ ਪਵਿੱਤਰ ਗਿਣਿਆ ਗਿਆ ਵਾ, ਲੇਕਿਨ ਬਾਣੇ ਦੀ ਆੜ ਦੇ ਵਿੱਚ ਜਿਹੜਾ ਕੱਲ੍ਹ ਇਹਨਾਂ ਨੇ ਕੰਮ ਕੀਤਾ ਵਾ, ਉਹ ਬਹੁਤ ਹੀ ਨਿੰਦਨੀय ਹੈ ਵਾ। ਉਹ ਸਾਡੇ ਗੁਰੂਆਂ ਦਾ ਇਹਨਾਂ ਨੇ ਅਪਮਾਨ ਕੀਤਾ ਵਾ। ਇਸ ਕਰਕੇ ਅਸੀਂ ਦੁੱਗਲ ਭਰਾਵਾਂ ਦੇ ਨਾਲ ਅਸੀਂ ਹਰੇਕ ਵਪਾਰੀ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਲੰਧਰ 'ਚ ਕਿਤੇ ਕੀ Punjab ਕਿਤੇ ਵੀ ਗੱਲ ਹੋਏਗੀ ਤਾਂ ਅਸੀਂ ਉਹਨਾਂ ਨਾਲ ਖੜੇ ਹੋ ਕੇ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਇਹਨਾਂ ਲਈ ਪੂਰਾ ਸੰਘਰਸ਼ ਕਰਾਂਗੇ। ਔਰ ਜਿਨ੍ਹਾਂ ਨੇ ਵੀ ਕੱਲ੍ਹ ਇਹ ਕੰਮ ਕੀਤਾ ਵਾ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ, ਉੱਚ ਕੋਟੀ ਦੀ ਕਾਰਵਾਈ ਆ, ਉਹ ਅਸੀਂ ਕਰਾਵਾਂਗੇ। ਇਸ ਗੱਲ ਲਈ ਅਸੀਂ ਵਚਨਬੱਧ ਹੈਗੇ।
ਬਹੁਤ ਮਿਹਰਬਾਨੀ। ਅਸੀਂ ਹਿੱਕੀ ਜੀ, ਇੱਕ ਮੈਂ ਅੰਦਰ ਜਦੋਂ ਗਿਆ ਸੀ ਨਾ, ਤੁਸੀਂ ਇੱਕ ਕਹਿ ਰਹੇ ਸੀ ਕਿ ਕਿਉਂਕਿ ਤੁਸੀਂ ਵਕੀਲ ਹੋ, 295 ਲੱਗਣੀ, ਕੀ ਅੰਦਰ ਹੋਇਆ?
ਨਹੀਂ, ਕੁਛ ਨਹੀਂ। ਦੇਖੋ, ਜਦੋਂ ਐਂਟਰ ਕੀਤੇ ਆ, ਤੁਸੀਂ ਵੀਡੀਓ ਦੇਖੋ, ਇਹ ਕਾਊਂਟਰ ਤੇ ਖੜੇ, ਉੱਥੇ ਦੇਵੀ ਦੇਵਤਿਆਂ ਦਾ ਮੰਦਿਰ ਪਿਆ। ਉਸ ਤਰ੍ਹਾਂ ਕਿਸ ਤਰ੍ਹਾਂ ਨਾਲ ਉਹਦੇ ਉੱਤੇ ਹੱਥ ਮਾਰ ਰਹੇ ਹੋ। ਉਹ ਸਿੱਧੇ ਤੌਰ ਤੇ ਜਿੱਥੇ ਉਹਨਾਂ ਨੇ ਬਦਮਾਸ਼ੀ ਗੁੰਡਾਗਰਦੀ ਕੀਤੀ ਹੈ, ਉੱਥੇ ਸਾਡੇ ਮੰਦਿਰ ਪਵਿੱਤਰ ਹੁੰਦੇ। ਹਰ ਹਿੰਦੂ ਹੋਵੇ, ਸਿੱਖ ਹੋਵੇ, ਆਪਣਾ ਜਿਸ ਈਸ਼ਟ ਨੂੰ ਮੰਨਦਾ, ਉਹਦਾ ਸਥਾਨ ਬਣਾਉਂਦਾ। ਇਹਨਾਂ ਨੇ ਉਸ ਸਥਾਨ ਨੂੰ ਵੀ ਤੋੜਿਆ। ਜਿਹੜਾ ਇਹ ਸਥਾਨ ਤੋੜਿਆ, ਉਹਦੀ ਵੀ ਬਣਦੀ ਕਾਰਵਾਈ ਵੀ। ਦੇਖੋ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਨਿਹੰਗ ਸਿੰਘ ਦੇ ਬਾਣੇ ਆ, ਉਹ ਗੁੰਡਾਗਰਦੀ ਕਰਨ ਵਾਲਿਆਂ ਨੂੰ ਨਹੀਂ ਦਿੱਤੇ। ਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਵੀ ਚਾਹੀਦਾ ਕਿ ਉਹ ਆਪਣਾ ਬਿਆਨ ਦੇਣ। ਐਸਜੀਪੀਸੀ ਨੂੰ ਵੀ ਦੱਸਣਾ ਚਾਹੀਦਾ ਕਿ ਇਦਾਂ ਦੀ ਜਿਹੜੇ ਬਾਣੇ ਪਾ ਕੇ ਗੁੰਡਾਗਰਦੀ ਕਰ ਰਹੇ ਹੈ, ਐਸਜੀਪੀਸੀ ਦਾ ਕੀ ਸਟੈਂਡ ਹੈ। ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਐਸਜੀਪੀਸੀ ਦੇ ਜਲੰਧਰ ਦੇ ਮੈਂਬਰ ਹੈ, ਉਹ ਵੀ ਦੇਣ। ਹੋਰ ਜਿਹੜੇ ਇੱਥੇ ਧਾਰਮਿਕ ਸਮਾਜਿਕ ਜਥੇਬੰਦੀਆਂ ਬਣੀਆਂ, ਜਿਹੜੇ ਸਿੱਖ ਆਗੂ ਹੈ ਕੌਮ ਦੇ, ਉਹ ਵੀ ਜਵਾਬ ਦੇਣ ਕਿ ਇਦਾਂ ਆ ਕੇ ਲੋਕਾਂ ਦੀਆਂ ਜੇ ਬਾਣੇ ਪਾ ਕੇ ਕੰਧਾਂ ਤੋੜਨੀਆਂ, ਕਿਰਪਾਨਾਂ ਚਲਾਉਣੀਆਂ, ਇਦਾਂ ਦੇ ਰੰਗ ਢੰਗ ਜੇ ਸਮਾਜ 'ਚ ਲਿਆਣੇ ਆ, ਉਹ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ। ਸਵਾਲ ਹਿੰਦੂ ਸਿੱਖ ਦਾ ਨਹੀਂ ਹੈ, ਸਵਾਲ ਇਹ ਗੁੰਡਾਗਰਦੀ ਦਾ। ਗੁੰਡੇ ਹੋਣ, ਅੱਤਵਾਦੀ ਹੋਣ, ਉਹ ਕਿਸੇ ਜਾਤ ਦੇ ਹੋਣ, ਕਿਸੇ ਪੰਥ ਦੇ ਹੋਣ, ਕਿਸੇ ਧਰਮ ਦੇ ਹੋਣ, ਉਹ ਗੁੰਡੇ ਹੁੰਦੇ, ਉਹ ਅੱਤਵਾਦੀ ਹੁੰਦੇ ਆ। ਤੇ ਇਹ ਜਿਹੜੀ ਹੈ ਗੁੰਡਾਗਰਦੀ ਹੈ, ਗੁੰਡੇ ਹੈ, ਇਹਨਾਂ ਦਾ ਕਿਸੇ ਕੀਮਤ ਤੇ ਨਾ ਲਿਹਾਜ਼ ਕੀਤਾ, ਨਾ ਕੀਤਾ ਜਾਏਗਾ। ਮੈਂ ਇਹ ਕਹਿਣਾ ਚਾਹਣਾ, ਭਾਰਤੀ ਜਨਤਾ ਪਾਰਟੀ ਦੀ ਜਿੱਥੇ ਸਰਕਾਰਾਂ, ਉੱਥੇ ਗੁੰਡੇ ਆਪਣੇ ਸੂਬਿਆਂ ਨੂੰ ਛੱਡ ਕੇ ਭੱਜ ਰਹੇ। ਇੱਥੇ ਗੁੰਡੇ ਜਿਹੜੇ ਆ, ਉਹ ਦੁਕਾਨਾਂ 'ਚ ਵੜ ਰਹੇ ਆ। ਆ 100 ਕਦਮ ਤੇ ਇੰਪੀਰੀਅਲ ਮੈਡੀਕਲ ਹਾਲ ਹੈ, ਉੱਥੇ ਡਕੈਤੀ ਕਰਕੇ ਲੈ ਗਏ ਸੀ। ਅੱਜ ਪ੍ਰਭੂ ਸ਼੍ਰੀ ਰਾਮ ਚੌਂਕ 'ਚ, ਮਲਾਪ ਚੌਂਕ 'ਚ ਅੰਦਰ ਵੜ ਕੇ ਕਿਰਪਾਨਾਂ ਮਾਰਤੀਆਂ, ਕਾਲੀਆ ਸਾਹਿਬ ਦੇ ਬੰਬ ਸੁੱਟਤਾ। ਕੀ ਜਲੰਧਰ ਹੀ ਰਹਿ ਗਿਆ? ਕਿੱਥੇ ਆ ਪੁਲਿਸ ਦੀਆਂ ਸੁਰੱਖਿਆ ਏਜੰਸੀਆਂ? ਦੇਖੋ, ਅਸੀਂ ਭੰਡਾਰੀ ਸਾਹਿਬ, ਸਾਡੇ ਸਾਰੇ ਵੱਡੇ ਲੀਡਰ ਆਏ ਆ, ਇਸੇ ਲਈ ਆਏ ਆ। ਸਾਡੀ ਸਰਕਾਰ ਸੀ, ਭੰਡਾਰੀ ਸਾਹਿਬ ਐਮਐਲਏ ਰਹੇ ਆ, ਸੀਪੀਐਸ ਰਹੇ ਆ, ਦੱਸੋ ਕਦੀ ਇੱਦਾਂ ਗੁੰਡਾਗਰਦੀ ਹੋਈ? ਗੁੰਡੇ ਉਦੋਂ ਛੱਡ ਕੇ ਭੱਜ ਗਏ ਸੀਗੇ। ਮੈਂ ਇਹ ਕਹਿਣਾ ਚਾਹਣਾ ਕਿ ਭਾਰਤੀ ਜਨਤਾ ਪਾਰਟੀ ਗੁੰਡਾਗਰਦੀ ਦੇ ਖਿਲਾਫ ਹੈ, ਉਹ ਕੋਈ ਕਿਸੇ ਜਾਤੀ ਪੰਥ ਦਾ ਬੰਦਾ ਕਰੇ। ਔਰ ਤੁਹਾਡੇ ਮਾਧਿਅਮ ਤੋਂ ਰੰਗਪੁਰੀ ਜੀ, ਮੈਂ ਫੇਰ ਦੁਬਾਰਾ ਇਹ ਕਹਿਣਾ ਚਾਹੁੰਦਾ, ਐਸਜੀਪੀਸੀ ਨੂੰ ਵੀ ਆਪਣਾ ਸਟੈਂਡ ਕਲੀਅਰ ਕਰਨਾ ਚਾਹੀਦਾ। ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਪਾ ਕੇ ਇਹ ਵਾਰਦਾਤਾਂ ਕਰ ਰਹੇ ਲੋਕ, ਉਹਦੇ ਬਾਰੇ ਐਸਜੀਪੀਸੀ ਦਾ ਕੀ ਕਹਿਣਾ?
ਬਹੁਤ ਮਿਹਰਬਾਨੀ। ਦੁੱਗਲ ਸਾਹਿਬ, ਦੁਕਾਨਦਾਰ ਹੋ ਤੁਸੀਂ ਵੀ, ਦੁਕਾਨਦਾਰਾਂ ਦੇ ਨਾਲ ਹੋਇਆ, ਕਹਿੰਦੇ ਸ਼ਾਇਦ ਸੀਪੀ ਸਾਹਿਬ ਨੂੰ ਮਿਲਣ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜਦੋਂ ਰਾਤੀ ਇਹ ਗੱਲ ਦਾ ਪਤਾ ਲੱਗਾ ਸੀ ਔਰ ਇੱਥੇ ਜੋ ਕਿ ਵਪਾਰੀ ਵਰਗ ਤੋਂ ਜੋ ਵੀ ਰਾਤੀ ਆ ਸਕਦਾ ਸੀ, ਉੱਥੇ ਆਇਆ ਹੈਗਾ ਆ। ਇਹ ਇੱਕ ਛੋਟੀ ਘਟਨਾ ਨਹੀਂ ਹੈਗੀ, ਨਾ ਹੀ ਇਹਨੂੰ ਛੋਟੀ ਘਟਨਾ ਲਈ ਜਾਵੇ, ਇਹ ਬਹੁਤ ਵੱਡੀ ਘਟਨਾ ਆ। ਅੱਜ ਇਹ ਤਿੰਨ ਭਰਾ ਸੀਗੇ, ਤੇ ਉਹ ਬੰਦੇ 15 ਸੀਗੇ, ਉਹਨਾਂ ਨੇ ਅੰਦਰੋਂ ਕੱਢ ਕੱਢ ਕੇ ਇਹਨਾਂ ਨੂੰ ਕੁੱਟਿਆ ਆ। ਗੱਲ ਕੀ ਸੀ? ਇੱਕ ਚਾਂਪ ਦੀ ਕਿ 10 ਮਿੰਟ ਦੇਰੀ ਹੋ ਗਈ ਆ। ਉਹ ਤੰਦੂਰ ਦੀ ਆਈਟਮ ਆ, 10 ਲੋਕ ਅੱਗੇ ਸੀਗੇ, ਜੇ ਇੱਕ ਬੰਦੇ ਨੂੰ ਲੇਟ ਹੋ ਗਿਆ, ਜੇ ਘਰ ਕੀ ਸਾਡੇ ਘਰ ਸਾਡੀਆਂ ਜਨਾਨੀਆਂ 10 ਮਿੰਟ ਰਾਸ਼ਨ ਲੇਟ ਦੇ ਦਿੰਦੀ ਆ ਤੇ ਅਸੀਂ ਉਹਨਾਂ ਨੂੰ ਕਿਰਪਾਨਾਂ ਮਾਰ ਦਿੰਦੀਆਂ ਆ। ਰਾਤੀ ਖੁਦ ਇੱਥੇ ਆ ਕੇ ਕਿਰਪਾਨਾਂ ਦੇ ਖੋਲ ਜਿਹੜੇ ਆ ਉਹ ਇੱਥੋਂ ਚੱਕੇ ਨੇ, ਇਹਨਾਂ ਬੰਦਿਆਂ ਨੂੰ ਹਸਪਤਾਲ ਲੈ ਕੇ ਗਏ ਆ। ਔਰ ਰਾਤ ਜੋ ਇਹ ਇੱਥੇ ਹੋਇਆ ਆ, ਫਗਵਾੜਾ ਗੇਟ ਮਾਰਕੀਟ ਨਹੀਂ, ਸਾਰੀਆਂ ਹੀ ਜਲੰਧਰ ਦੀਆਂ ਜਿੰਨੇ ਵਪਾਰੀ ਵਰਗ ਨੇ ਉਹ ਸਾਰਿਆਂ ਦੇ ਆਪਸ 'ਚ ਸਵੇਰੇ ਤਾਲਮੇਲ ਹੋਏ ਆ ਔਰ ਸਵੇਰੇ ਦਰੀਆਂ ਤੱਕ ਇੱਥੇ ਆ ਗਈਆਂ ਸੀ ਕਿ ਇੱਥੇ ਜਿਹੜੇ ਆ ਕਿ ਜਿੰਨੀ ਦੇਰ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਉਨੀ ਦੇਰ ਜੋ ਕਿ ਇਹ ਇੱਥੇ ਧਰਨਾ ਐਦਾਂ ਹੀ ਰਹੇਗਾ। ਔਰ ਉਹਦੇ ਬਾਅਦ ਸਾਡੇ ਜਲੰਧਰ ਤੋਂ ਡੀਸੀਪੀ ਡੋਗਰਾ ਸਾਹਿਬ ਆਏ ਨੇ ਔਰ ਉਹਨਾਂ ਦੇ ਨਾਲ ਹੋਰ ਪਤਵੰਤੇ ਆਏ ਨੇ ਤੇ ਉਹਨਾਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਆ ਕਿ ਅਸੀਂ ਅੱਜ ਸ਼ਾਮ ਤੱਕ ਉਹਨਾਂ ਬੰਦਿਆਂ ਨੂੰ ਫੜਾਂਗੇ ਔਰ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਨਹੀਂ ਬੰਦੇ ਫੜਾਂਗੇ ਤੇ ਤੁਸੀਂ ਕੁਛ ਵੀ ਕਰ ਲਿਓ। ਤੇ ਅੱਜ ਸ਼ਾਮ ਨੂੰ ਜੋ ਵਪਾਰੀ ਵਰਗ ਦੀ ਆ ਇੱਕ ਪ੍ਰੈਸ ਕਾਨਫਰੰਸ ਰੱਖਣ ਜਾ ਰਹੇ ਆ, ਉਹਦੇ ਲਈ ਹੁਣੇ ਆਹਲੂਵਾਲੀਆ ਸਾਹਿਬ ਦਾ ਫੋਨ ਆਇਆ ਸੀਗਾ ਕਿ ਦੁੱਗਲ ਜੀ, ਅਸੀਂ ਸਾਰੀਆਂ ਮਾਰਕੀਟਾਂ ਇਕੱਠੀਆਂ ਕਰਕੇ ਤੇ ਅਸੀਂ ਇੱਕ ਜੋ ਕਰਾਂਗੇ, ਪ੍ਰੈਸ ਕਾਨਫਰੰਸ ਕਰਾਂਗੇ। ਅੱਜ ਜੋ ਭਾਰਤੀ ਜਨਤਾ ਪਾਰਟੀ ਤੋਂ ਸਾਡੇ ਸੀਨੀਅਰ ਨੇਤਾ ਸ਼੍ਰੀ ਸੁਸ਼ੀਲ ਰਿੰਕੂ ਜੀ, ਕੇਡੀ ਭੰਡਾਰੀ ਸਾਹਿਬ ਔਰ ਜ਼ਿਲ੍ਹਾ ਅਧਿਅਕਸ਼ ਸਾਡੇ ਸੁਸ਼ੀਲ ਜੀ ਔਰ ਹਿੱਕੀ ਸਾਹਿਬ ਤੇ ਨਾਲ ਸਾਡੇ ਭਾਜੀ ਕਿਸ਼ਨ ਲਾਲ ਸ਼ਰਮਾ ਜੀ ਔਰ ਸਾਰੇ ਹੀ ਜੋ ਨੇਤਾ ਆਏ ਨੇ, ਉਹਨਾਂ ਨੇ ਵੀ ਇਹੀ ਮੰਗ ਕੀਤੀ ਹੈ ਕਿ ਇਹ ਜੋ ਚੋਲਾ ਆ, ਚੋਲਾ ਲੋਕਾਂ ਦੀ ਰੱਖਿਆ ਲਈ ਆ। ਜਿਹੜੇ ਲੋਕ ਇਸ ਚੋਲੇ ਨੂੰ ਖਰਾਬ ਕਰ ਰਹੇ ਨੇ, ਉਹਨਾਂ ਲੋਕਾਂ ਤੇ ਐਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਮੁੜ ਕੇ ਉਹ ਕਦੀ ਵੀ ਐਦਾਂ ਦੀ ਘਟਨਾ ਕਰਨ ਤੋਂ 100 ਵਾਰੀ ਸੋਚਣ ਕਿ ਇਹ ਚੋਲਾ ਹੈਗਾ ਆ ਮਜਲੂਮਾਂ ਦੀ ਹਿਫਾਜ਼ਤ ਦੇ ਲਈ। ਇਹ ਤੁਸੀਂ ਇਹਨਾਂ ਗਰੀਬਾਂ ਤੇ ਆਣ ਕੇ ਜਿਹੜਾ ਅੱਤਿਆਚਾਰ ਕੀਤਾ ਆ, ਅੱਜ ਅਸੀਂ ਦੇਖਦੇ ਹਾਂ ਹਰ ਜਗ੍ਹਾ ਜਿੱਥੇ ਥੋੜ੍ਹੀ ਜਿਹੀ ਹੁੰਦੀ ਆ, ਅੱਜ ਦੇ ਜਿਹੜੇ ਨਿਆਣੇ ਆ ਉਹ ਵੀ ਕੀ ਕਰਦੇ ਨੇ, ਇਸ ਚੋਲੇ ਦੀ ਮਰਿਆਦਾ ਨੂੰ ਭੰਗ ਕਰਦੇ ਨੇ। ਔਰ ਜਿੱਦਾਂ ਕਿ ਹੁਣੇ ਸੁਸ਼ੀਲ ਰਿੰਕੂ ਜੀ ਨੇ ਦੱਸਿਆ, ਕੇਡੀ ਭੰਡਾਰੀ ਸਾਹਿਬ ਨੇ ਦੱਸਿਆ ਆ ਕਿ ਹਰ ਵਰਗ ਜਿਹੜਾ ਆ ਇਹਨਾਂ ਦੇ ਨਾਲ ਖੜਾ ਆ ਔਰ ਇਹਨਾਂ ਦੇ ਨਾਲ ਖੜੇ ਰਵਾਂਗੇ। ਅੱਜ ਜੇ ਤਿੰਨ ਭਰਾ ਕੱਲ੍ਹ ਨਾ ਹੁੰਦੇ, ਜੇ ਇੱਕ ਇੱਕ ਵੀ ਹੁੰਦਾ ਇੱਥੇ, ਤੇ ਉਹ ਆਪਣੇ 'ਚ ਆਏ ਸੀਗੇ ਕਿ ਇਹਨੂੰ ਆਪਾਂ ਖਤਮ ਕਰਕੇ ਜਾਣਾ ਆ।
ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ।
ਭਾਜੀ, ਤੁਸੀਂ ਦੱਸੇ ਜਾ ਰਿਹਾ ਕਿ ਦੁਕਾਨਦਾਰ ਵੱਲੋਂ ਗੱਲ ਕੀਤੀ ਜਾ ਰਹੀ ਹੈ ਕਿ ਤੁਸੀਂ ਰਾਤ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ, ਕੌਣ ਸੀ ਉਹ ਲੋਕ, ਕੀ ਤੁਸੀਂ ਉਹਨਾਂ ਨੂੰ ਬੇਨਤੀ ਕੀਤੀ?
ਆਏ ਬਾਬਾ ਜੀ।
ਭਾਜੀ, ਮੈਂ ਤਾਂ ਹੱਥ ਹੀ ਜੋੜ ਸਕਿਆ, ਹੱਥ ਹੀ ਜੋੜੇ ਸੀ। ਕਿਰਪਾਨਾਂ ਕਿਰਪੂਨਾਂ ਉਹਨਾਂ ਦੇ ਫੜੀਆਂ ਹੋਈਆਂ ਸੀ ਭਾਜੀ, ਤੇ ਇਸ ਕਰਕੇ ਹੱਥ ਹੀ ਜੋੜ ਸਕਦੇ ਸੀ ਆਪਾਂ, ਹੋਰ ਕੁਝ ਕਰ ਨਹੀਂ ਸਕਦੇ ਸੀ ਅੱਗੇ ਉਹਨਾਂ ਦੇ। ਤੇ ਹੈ ਨਿਹੰਗ ਬਾਣੇ 'ਚ ਸੀ ਸਾਰੇ, ਤੇ ਇਹੀ ਕਹੀਏ ਹੱਥ ਹੀ ਜੋੜੇ ਬਸ, ਹੋਰ ਕੁਝ ਨਹੀਂ ਮੈਂ ਕਰ ਸਕਿਆ ਸਰ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਦੁਕਾਨਦਾਰ ਨੇ ਜਿਸ ਦੇ ਨਾਲ ਰਾਤ ਨੂੰ ਹਮਲਾ ਹੋਇਆ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਸਾਰੇ ਲੀਡਰ ਤੇ ਹੋਰ ਜਿਹੜੇ ਵਪਾਰੀ ਸੰਗਠਨ ਇੱਥੇ ਪਹੁੰਚ ਚੁੱਕੇ ਤੇ ਉਹਨਾਂ ਨੇ ਕਿਹਾ ਕਿ ਜਿੰਨਾ ਦੇਰ ਇਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ, ਉਹ ਲਗਾਤਾਰ ਸੰਘਰਸ਼ ਕਰਨਗੇ ਤੇ Punjab ਦੇ ਖਾਸ ਕਰਕੇ ਜਲੰਧਰ ਦੇ ਵਪਾਰੀਆਂ ਦੇ ਨਾਲ ਹਮੇਸ਼ਾ ਨਾਲ ਰਹਿਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।